ਫਰੀਦਕੋਟ ਦੀ ਜਿਹੜੀ ਲੋਕ ਸਭਾ ਸੀਟ ਸੀ, ਉਹ ਚਰਚਾ ਦੇ ਵਿੱਚ ਰਹੀ ਆ। ਚਰਚਾ ਦੇ ਵਿੱਚ ਰਹਿਣ ਦਾ ਕਾਰਨ ਇੱਕ ਕਰਮਜੀਤ ਅਨਮੋਲ ਤੇ ਇੱਕ hansrajhans ਦਾ ਹੁੰਦਾ ਵਿਰੋਧ। ਤੁਹਾਨੂੰ ਪਤਾ ਹੀ ਹੈ ਕਿ hansrajhans ਦਾ ਵਿਰੋਧ ਹੋਇਆ ਸੀ, ਖਾਲਸਾ ਜੀ ਪਹੁੰਚੇ ਆ। ਬਾਬਾ ਜੀ, ਕਿਸਾਨਾਂ ਨੇ ਤਾਂ ਕਿਹਾ ਵੀ ਵਿਰੋਧ ਕਰਨ ਨੂੰ ਵੋਟ ਨਹੀਂ ਪਾਉਣੀ, ਤੇ ਤੁਸੀਂ ਇਹਨਾਂ ਦੀ ਰੈਲੀ 'ਚ ਪਹੁੰਚੇ ਆ।
ਅਸੀਂ ਵੀਰ ਜਦੋਂ ਨਾ ਫਾਰਮ ਭਰਿਆ, ਉਦੋਂ ਵੀ ਅਸੀਂ ਘੋੜੇ ਲਾ ਕੇ ਅੱਗੇ ਫਾਰਮ ਭਰਾ ਕੇ ਗਏ ਆ।
ਫਾਰਮ ਭਰ ਨਹੀਂ ਦਿੰਦੇ?
ਇੱਕ ਫਾਰਮ ਭਰਨ ਦਿੰਦੇ, ਕਿਸਾਨ ਭਰਨ ਦਿੰਦੇ, ਘੋੜੇ ਲਾਏ ਅੱਗੇ, ਘੋੜੇ ਅੱਗੇ ਲਾ ਕੇ ਫਾਰਮ ਭਰਾਏ ਆ। ਇਹ ਕਿਸਾਨ ਦੀ ਕੀ ਪਾਵਰ ਕਿ ਮੋਦੀ ਨੂੰ ਰੋਕ ਜਾਣਗੇ? ਇਹ ਕਿਸਾਨ ਵੱਡੇ ਵੱਡੇ ਨਾਗੇ, ਇਹਨਾਂ ਦੇ ਕੋਲੇ ਪੈਲੀਆਂ, ਇਹਨਾਂ ਕੋਲੇ ਦੱਥੇ ਲੱਗੀ, ਇਹ ਵੱਡੀਆਂ ਵੱਡੀਆਂ ਗੱਡੀਆਂ, ਵੱਡੀਆਂ ਵੱਡੀਆਂ ਕਰਨ, ਗਰੀਬਾਂ ਨੂੰ ਕੌਣ ਪੁੱਛਾ? ਗਰੀਬਾਂ ਨੂੰ ਪੁੱਛਿਆ ਤੇ ਮੋਦੀ ਨੇ ਪੁੱਛਣਾ। ਹਾਂ, ਮੋਦੀ ਨੇ ਕੀ ਕੁਛ ਨਹੀਂ ਦਿੱਤਾ। ਮੋਦੀ ਨੇ ਜੋ ਕੰਮ ਕੀਤੇ ਵਧੀਆ ਕੀਤੇ। ਕਿਸਾਨ ਲੈਂਦੇ ਆ ਬੁੰਡ, ਇਹਨਾਂ ਦਾ ਇਰਾਦਾ ਇਹਨਾਂ ਨੇ ਟੰਬੇ ਖਾਣੇ, ਟੰਬੇ ਆਰੇ ਖਾ ਕੇ ਰਹਿਣਗੇ ਕਿਤੇ ਨਾ ਕਿਤੇ। ਇਹਨੇ ਟੰਬੇ ਨੂੰ ਅਸੀਂ ਪੰਜ ਗੱਡੀਆਂ ਲਿਆਂਦਾ ਭਰ ਕੇ, ਬਸ ਅਸੀਂ ਕਿ ਡਰਦੇ ਨਾ ਕਿਸਾਨਾਂ ਤੋਂ। ਕਿਸਾਨਾਂ ਤੋਂ ਕੋਈ ਗਰੀਬ ਨਹੀਂ ਡਰਦਾ, ਗਰੀਬ ਜਵਣੀ ਆਉਣੀਆਂ ਆਮ ਆਦਮੀ ਪਾਰਟੀ ਦੀਆਂ।
ਤੇ hansrajhans?
hansrajhans ਜੀ ਦਾ ਸੀਟ ਆਵੇਗੀ, ਆਵੇਗੀ ਨਾ।
ਇੱਕ ਇੱਥੋਂ ਹੋਰ ਤੁਹਾਨੂੰ ਪਤਾ ਹੋਊਗਾ ਵੀ ਇੱਥੋਂ ਇੱਕ ਆਜ਼ਾਦ ਉਮੀਦਵਾਰ sarabjeetsingh ਖਾਲਸਾ, ਜਿਨ੍ਹਾਂ ਦੇ ਪਿਤਾ ਵੱਲੋਂ ਇੰਦਰਾ ਗਾਂਧੀ ਨੂੰ ਜਿਹੜਾ ਵੀ ਉਹਨਾਂ ਨੂੰ ਕਤਲ ਕੀਤਾ ਗਿਆ ਸੀ, ਬਦਲਾ ਲਿਆ ਗਿਆ ਸੀ ਅਕਾਲ ਤਖਤ ਸਾਹਿਬ ਤੋਂ ਢਾਏ ਦਾ, ਉਹ ਵੀ ਇੱਥੋਂ ਉਮੀਦਵਾਰ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਉਹਨਾਂ ਬਾਰੇ ਵੀਰ ਦੇਖ ਪਤਾ ਉਹ ਖਾਲਸੇ ਹੈਗੇ, ਖਾਲਸਿਆਂ ਦੇ ਬਾਰੇ ਅਸੀਂ ਨਹੀਂ ਇੰਨਾ ਉੱਚੇ ਕੁਝ ਕਹਿ ਸਕਦੇ, ਪਰ ਇਹ ਨਾ ਵੀ ਉਹਨਾਂ ਦੀ ਕਿਸਮਤ ਉਹਨਾਂ ਦੇ ਨਾਲ ਹੈ, ਕਿਉਂਕਿ ਉਹ ਖਾਲਸੇ, ਅਸੀਂ ਵੀ ਖਾਲਸੇ, ਅਸੀਂ ਉਹਨਾਂ ਦੇ ਬਾਰੇ ਨਹੀਂ ਕੁਝ ਵੀ ਕਹਿ ਸਕਦੇ, ਕਿਉਂਕਿ ਅਸੀਂ ਆਪਣੇ
ਕਿਸਾਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਕਿਸਾਨ ਇਹਨਾਂ ਨੇ ਜਿਹੜਾ ਬਾਰਡਰਾਂ ਦੇ ਉੱਤੇ ਕਿਸਾਨ ਸ਼ਹੀਦ ਕੀਤੇ ਆ, ਸ਼ੁਭਕਰਨ ਤੇ ਗੋਲੀ ਮਾਰੀ ਆ।
ਹਾਂਜੀ ਹਾਂਜੀ।
ਉੱਥੇ ਬਾਰਡਰ ਤੇ ਉਹਨਾਂ ਨੇ ਕਿਸਾਨ ਸ਼ਹੀਦ ਕੀਤੇ ਆ, ਕਿਸਾਨਾਂ ਦੇ ਅਸੀਂ ਇਸ ਕਰਕੇ ਵਿਰੋਧ ਕਰਦੇ ਆ।
ਉਹ ਯਾਰ।